ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਮੰਦਰ ਬਾਈ ਬਲੌਗ ਚੈਨਲ ਤੇ। ਲੋ ਬਈ, ਅੱਜ ਆਪਾਂ ਲੱਗੇ ਆ ਸਬਜ਼ੀ ਵਾਲਾ ਥਾਂ ਸਵਾਰਨ ਤੇ ਵਿਖਾਉਣੇ ਤੁਹਾਨੂੰ ਸਬਜ਼ੀ ਵਾਲਾ ਥਾਂ। ਨਾਲੇ ਗਰਮੀ ਵੇਖੋ, ਰੇਹ ਪਾ ਕੇ ਹਟਿਆ ਬਾਈ। ਤੇ ਜਿਹੜੀ ਸਬਜ਼ੀ ਸੀ ਬਈ, ਉਹ ਆਪਣੀ ਮਰ ਗਈ ਸੀ ਪਾਣੀ ਨਾਲ ਤੇ ਪਾਣੀ ਚ ਆ ਗਈ ਸੀ, ਬਹੁਤ ਟਾਈਮ ਪਾਣੀ ਖੜਾ ਰਿਹਾ ਉਹਦੇ ਚ। ਤੇ ਹੁਣ ਆਪਾਂ ਦੁਬਾਰਾ ਜਿਵੇਂ ਪੱਟੀ ਜਾਂਦੇ ਹਾਂ, ਵਿਖਾਉਂਦੇ ਆ ਤੁਹਾਨੂੰ। ਤੇ ਇੱਥੇ ਹੁਣ ਹੋਰ ਸਬਜ਼ੀ ਲਾਉਣ ਦੀ ਕੋਈ ਤਿਆਰੀ ਕਰਦੇ ਆ। ਥਾਂ ਸਵਾਰ ਕੇ ਅੱਜ ਪੱਟ ਕੇ ਛੱਡਾਂਗੇ, ਜਿਹੜਾ ਤਿੰਨਾਂ ਚਾਰਾਂ ਦਿਨਾਂ ਸੁੱਕ ਜੂ, ਉਸ ਤੋਂ ਬਾਅਦ ਫਿਰ ਵਾਰੀ ਆ ਤੇ ਉਦੋਂ ਫਿਰ ਕੋਈ ਸਬਜ਼ੀ ਲਾਵਾਂਗੇ। ਤੇ ਜਿਹੜਾ ਕੋਈ ਭਰਾ ਆਪਣੇ ਚੈਨਲ ਤੇ ਨਵਾਂ ਹੈ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਨਾਲੇ ਬੈਲ ਆਈਕਨ ਦਬਾ ਲਓ ਤਾਂ ਕਿ ਆਉਣ ਵਾਲੀ ਵੀਡੀਓ ਤੁਹਾਡੇ ਤੱਕ ਪਹੁੰਚਦੀ ਰਹੇ। ਚਲੋ ਹੁਣ ਆਪਾਂ ਤੁਹਾਨੂੰ ਵਿਖਾਉਂਦੇ ਆ ਉਹ ਥਾਂ ਸਬਜ਼ੀ ਵਾਲਾ। ਆ ਪਈ ਜਾਂਦਾ ਬਈ ਪਾਣੀ, ਆ ਝੋਨਾ ਆਪਣਾ ਤੇ ਆਹ ਦੇਖੋ ਮਿਰਚਾਂ ਦਾ ਕੀ ਹਾਲ ਕੀਤਾ ਮੀਂਹ ਨੇ। ਆਹ ਮਿਰਚਾਂ ਸੋ ਕਿਹੜੂ ਪੱਟ ਕੇ ਆਪਾਂ ਥਾਂ ਪੱਟ ਦੇਣਾ ਅੱਜ, ਚੰਗਾ।
ਹਾਂ, ਬਾਲ ਨਹੀਂ ਯਾਰ।
ਬੂਝੇ ਪੱਟ ਕੇ ਹੈ।
ਬਾਲ ਨਹੀਂ ਬੂਝਾ।
ਆ ਇੱਕ ਲੱਗਦਾ ਮਾੜਾ ਜਿਹਾ, ਆਹ ਇਹਨੂੰ ਛੱਡ ਦੀ। ਮਿਰਚਾਂ ਹੀ ਪੱਟ ਪਹਿਲਾਂ, ਪੱਟ ਕੇ ਇਹਨੂੰ ਰੱਖ ਪਾਸੇ। ਉਹ ਪੱਟਦਾ ਉਧਰੋਂ ਇੱਕ। ਬਈ ਆਹ ਚੌਲੇ ਐ, ਚੌਲੇ ਲੱਗਦੇ ਤਾਂ ਹੈ ਤੇ ਪਰ ਪਤਾ ਨਹੀਂ ਕਿਹੜਾ ਜਾਨਵਰ ਆ, ਉਹ ਨਾ ਟੁੱਕ ਜਾਂਦਾ। ਆ ਵੇਖੋ, ਸਮਝ ਨਹੀਂ ਲੱਗਦੀ ਹੈ ਕੀ, ਐਂ ਜੇ ਟੁੱਕ ਜਾਂਦਾ। ਤੇ ਸਪਰੇਆਂ ਬਈ ਅਸੀਂ ਕੋਈ ਕਰਦੇ ਨਹੀਂ ਬਾਹਲੀਆਂ, ਇੱਕ ਅੱਧੀ ਸਪਰੇਅ ਕੀਤੀ ਆ ਵੀ ਆਪਾਂ ਕਿਹੜੇ ਵੇਚਣੇ ਆ ਜਾਂ ਆਪਾਂ ਨੂੰ ਕੋਈ ਲਾਲਚ ਆ ਬਾਹਲੇ ਚੌਲੇ ਲੱਗਣ। ਵੇਚਣ ਵਾਲਾ ਵੀ ਖਰ ਸਪਰੇਅ ਤਾਂ ਘੱਟ ਕਰੇ ਚੰਗਾ, ਕੋਈ ਵੇਚਣ ਵਾਲੇ ਨੂੰ ਜ਼ਰੂਰੀ ਤਾਂ ਨਹੀਂ ਹੁੰਦਾ ਵੀ ਸਪਰੇਆਂ ਕਰ ਕਰ ਹੀ ਵੇਚੀ ਜਾਣਾ। ਤੇ ਪਰ ਐਂ ਹੁੰਦਾ ਜਿਹੜੀ ਆਪਦੀ ਸਬਜ਼ੀ ਹੁੰਦੀ ਆ, ਬੰਦਾ ਥੋੜਾ ਜਿਹਾ ਘੱਟ ਹੈ ਨਾ ਰੇਹ ਸਪਰੇਅ ਪਾਉਂਦਾ। ਤੇ ਆਹ ਭਿੰਡੀ ਆਹ ਵੇਖੀ ਚੌਲਾ ਸੁੱਖਿਆ ਓਏ, ਆਹ ਕਿੱਡਾ ਚੌਲਾ ਵਧੀਆ ਹੈ। ਤੇ ਇਹਨੂੰ ਵੀ ਆਵੇ, ਪਤਾ ਨਹੀਂ ਕੀ ਚੀਜ਼ ਹੈ, ਕੀ ਜਾਨਵਰ ਹੈ ਇਹ। ਤੇ ਵਲੇਟੀ ਤੁਰਾਂ ਦਾ। ਇੱਧਰ ਆ ਵੇਖੋ ਬਈ ਆਪਣੇ ਤੋਰੀਆਂ ਤੇ ਇਹਦੇ ਵਿੱਚ ਗੰਦ ਵੇਖੋ ਕਿੰਨਾ ਹੋਇਆ। ਮੀਂਹ ਦਾ ਪਾਣੀ ਖੜਾ ਰਿਹਾ ਤੇ ਵੱਤਰ ਆਇਆ ਨਹੀਂ, ਹੁਣ ਵੱਤਰ ਆਇਆ ਤੇ ਹੁਣ ਇਹ ਚੋਂ ਕੱਢਾਂਗੇ ਤੇ ਇਹਨੂੰ ਸਵਾਰਾਂਗੇ। ਤੇ ਤੋਰੀ ਇੱਕ ਲੌਂਕੀ ਜਾਂਦੀ ਹੈ।
ਬੜੀ ਸਬਜ਼ੀ ਲੱਗਣ ਲੱਗੀ ਸੀ ਤੇ ਪਰ ਕੀ ਕਰੀਏ ਹੁਣ, ਮੀਂਹ ਨੇ ਜਦੋਂ ਸਾਰੀ ਖਰਾਬ ਕਰਤੀ। ਇੱਧਰ ਵੀ ਪਾਣੀ ਖੜਾ ਰਿਹਾ, ਮੁਰਕ ਹੋ ਗਈ। ਇਹ ਤੇ ਸਪਰੇਅ ਕਰਾਂਗੇ ਹੁਣ, ਬੱਤਰ ਆਇਆ ਕੰਮ, ਹੁਣ ਆਊਗਾ ਲੋਟ। ਤੇ ਇਹਨੂੰ ਤਾਂ ਅੱਜ ਸਵਾਰਦੇ ਆ। ਇੱਥੋਂ ਗਵਾਰਾ ਪੱਟਿਆ, ਗਵਾਰਾ ਸੁੱਕ ਗਿਆ ਸੀ ਤੇ ਗਵਾਰਾ ਪੱਟ ਕੇ ਹੁਣ ਇਹਨੂੰ ਸਵਾਰ ਕੇ ਇੱਥੋਂ ਪੱਟਾਂਗੇ, ਪੱਟ ਕੇ ਰੱਖ ਦਾਂਗੇ ਵਾਹਣ ਨੂੰ, ਦੋ ਤਿੰਨ ਦਿਨ ਧੁੱਪ ਲੱਗ ਜੂ ਤੇ ਉਦੋਂ ਆਊਗੀ ਵਾਰੀ ਕੱਸੀ ਦੀ। ਉਦੋਂ ਕੋਈ ਬੱਲਾਂ ਦੇ ਵੀ ਨੱਪ ਕੇ ਤੇ ਪਾਣੀ ਲਾ ਦਾਂਗੇ ਗਾਂਹ, ਫਿਰ ਸਬਜ਼ੀ ਹੋਈ ਜਾਊਗੀ ਗਾਂਹ ਹੌਲੀ ਹੌਲੀ। ਆਹ ਤਾਂ ਘਾਹ ਹੱਥਾਂ ਨਾਲ ਪੱਟਿਆ ਜਾਂਦਾ ਨਾ। ਬੱਲੇ ਬੱਲੇ, ਇੱਧਰ ਵੀ ਘਾਹ ਬਈ ਮੀਂਹ ਨੇ ਕੀਤਾ, ਜ਼ਿਆਦੇ ਮੀਂਹ ਪੈ ਗਿਆ ਤੇ ਪਾਣੀ ਭਰ ਕੇ ਖੜਾ ਰਿਹਾ। ਜਿਹੜਾ ਮਾੜਾ ਮੋਟਾ ਉੱਗ ਰਿਹਾ ਸੀ ਘਾਹ ਮਰਿਆ ਨਹੀਂ, ਤੇ ਜਿਵੇਂ ਮਿਰਚਾਂ ਮਰ ਗਈਆਂ ਤੇ ਉਧਰ ਗਵਾਰਾ ਮਰ ਗਿਆ ਤੇ ਘਾਹ ਨੂੰ ਕੁਛ ਨਹੀਂ ਹੋਇਆ। ਘਾਹ ਸਾਂ ਦੇ ਆ ਵੇਖੋ ਵੱਡਾ ਵੱਡਾ ਹੋ ਗਿਆ। ਮਿਰਚਾਂ ਨੇ ਬੜਾ ਨਜ਼ਾਰਾ ਦਿੱਤਾ ਹੈ ਨਾ ਸੁੱਖੇ, ਬਹੁਤ ਨਜ਼ਾਰਾ ਦਿੱਤਾ ਬਈ ਮਿਰਚਾਂ ਨੇ। ਨਾਲੇ ਦਸ ਕੁ ਬੂਝੇ ਸੀ ਇਹ ਤੇ ਅਸੀਂ ਲਾ ਤਾਂ ਥੋੜੇ ਦਿੱਤੇ ਸੰਘਣੇ ਲਾਏ ਵੀ ਯਾਰ ਆਪਾਂ ਕਿਉਂਕਿ ਆਪਦੇ ਜਨ ਪੂਰੇ ਉੱਚੇ ਥਾਂ ਤੇ ਸੀ ਇਹ, ਹਨਾ, ਸਾਰਿਆਂ ਨੂੰ ਉੱਚਾ ਵਾਹਣਾ ਇਹ ਤੇ ਪਰ ਮੀਂਹ ਹੱਦੋਂ ਬਾਹਲਾ ਪੈ ਗਿਆ। ਇੱਕ ਪਾਣੀ ਵੀ ਤਾਂਹੋਂ ਆ ਜਾਂਦਾ, ਢਾਲ ਆ ਤਾਂਹੋਂ ਥੱਲੇ ਨੂੰ ਵਾਹਣਾ ਦੀ, ਤੇ ਉਹ ਜਦੋਂ ਕਿਆਰੇ ਭਰ ਜਾਂਦੇ ਆ ਉਦੋਂ ਵੱਧ ਫਿਰ ਤਰਦਾ ਤੁਰਿਆ ਆਉਂਦਾ। ਇੱਕ ਭੂਰਾ ਵੀ ਗੰਦ ਨਹੀਂ ਸੀ ਜਦੋਂ ਹਨਾ ਮੀਂਹ ਤੋਂ ਪਹਿਲਾਂ।
ਉਹ ਨਾ ਕਿਹਾ ਆਪਾਂ।
ਹੂੰ ਐ ਨਾ ਬੱਤਰ ਹੋਏ ਫਿਰ ਤਾਂ ਚੋਕ ਦਿੰਦਾ ਸੁੱਖੇ ਬਾਈ। ਆ ਬਈ ਬਾਸਮਤੀ।
ਮੈਂ ਤੂੰ ਹੈ ਤਾਂ ਇੱਥੇ ਕਿਤੇ।
ਹੂੰ ਹੋਊਗਾ ਤਾਂ ਇੱਥੇ ਹੀ। ਚੱਲ ਵੇਹਨੇ ਆਪਾਂ ਕਿਹੜਾ ਪੱਟ ਕੇ ਨਾ ਫੇਰ ਪਾਵਾਂਗੇ ਪਾਣੀ।
ਇਹਨੂੰ ਕਿੱਥੇ ਰੱਖਾਂ?
ਇਹਨੂੰ ਉੱਤੇ ਰੱਖ ਢੇਰੀ ਦੇ।
ਹੋਰ ਹੀ ਹੋਇਆ ਪਿਆ ਵਾਹਣ ਚ।
ਹੂੰ
ਹੂੰ ਇੱਕ ਯਾਰ ਵੀਡੀਓ ਹੁੰਦੀ ਹਰਿਆਣੇ ਦੇ ਦੀ,
ਹੂੰ ਹੂੰ
ਉਹਨਾਂ ਦੇ ਕਈ ਨਾ ਪਤਾ ਨਹੀਂ ਕਿੰਨਾ ਵਾਹਣ ਪੱਟਦਾ।
ਚਾਰ ਕਨਾਲਾਂ।
ਆ ਖੁਸ਼ਕ ਪਿਆ ਇੱਥੇ ਤਾਂ।
ਹੂੰ
ਹੂੰ ਆਇਆ ਹੁੰਦੇ ਆ ਬੰਦਾ ਨਾ ਮੀਂਹ ਦੇ ਪਾਣੀ ਤੇ ਰਹਿ ਜਾਂਦਾ ਇਹਦੇ ਵਿੱਚ। ਵੇਖ, ਬੰਦਾ ਮੀਂਹ ਦੇ ਪਾਣੀ ਤੇ ਰਹਿ ਜਾਂਦਾ ਤੇ ਪਾਣੀ ਨਹੀਂ ਲਾਉਂਦਾ ਪੱਠਿਆਂ ਨੂੰ।
ਚਲੋ।
ਇਹ ਇਹ ਪਾਣੀ ਨਾ ਜਿਹੜਾ ਹੋਰ ਹੀ ਹੁੰਦਾ ਖੁਸ਼ਕ ਜਿਹਾ, ਨਾਲੇ ਵੇਲੇ ਇਹਦੇ ਬਿਨਾਂ ਗੱਲ ਨਹੀਂ ਬਣਦੀ ਨਾ।
ਹੂੰ
ਕੱਲ ਟਰੈਕਟਰ ਫਿਰ ਕਿਵੇਂ ਹੋਈ ਸੀ?
ਘਰੇ ਘਰੇ ਤਾਂ ਫਿਰ ਆਈ ਸੀ ਕੰਮ। ਆਂਦੀ ਸੀ ਨੇ ਤਾਂ ਗੇਰ ਕੱਢ ਕੇ ਠਲਿਆ ਯਾਰ ਭੈਣ।
ਹੈਂ,
ਹੁਣ ਤਾਂ ਗੇਰ ਕੱਢ ਕੇ ਠਾਲਦਾ ਹੁੰਦਾ ਮੈਂ, ਕਿਤੇ ਭੁੱਲ ਗਿਆ ਹੁਣ ਗੱਲ।
ਭੁੱਲ ਗਿਆ ਇਹ ਗੱਲ ਤੇ।
ਹੂੰ
ਹੈਂ, ਇਹ ਤਾਂ ਗੇਅਰ ਪਹਿਲਾਂ ਪਹਿਲਾਂ ਸੀ।
ਹੂੰ
ਆਏ ਆਂਦੇ ਆ ਵੀ ਗੇਅਰ ਕੱਢ ਕੇ ਤੇ ਚਾਬੀ ਵੀ ਕੱਢ ਕੇ ਵਿੱਚ ਵੀ ਜਵਾਕ ਜੂਕ ਚੜ ਜੇ ਤਾਂ
ਹੂੰ
ਹਵਾ ਜੀ ਪੈ ਜੂ। ਅੱਜ ਟਾਈਮ ਲੱਗਿਆ, ਸਵੇਰੇ ਮਾਰ ਜਾਂ ਕਿ ਮਾੜੀ ਮੋਟੀ।
ਹੂੰ
ਗਰਮੀ ਬਹੁਤ ਹੈ ਨਾ, ਗਰਮੀ ਤਾਂ ਯਾਰ ਨਾ ਵੱਟ ਕੱਢੀ ਤੁਰੀ ਆਉਂਦੀ ਹੈ, ਜਿਵੇਂ ਨਾ ਤੇਲ ਕੱਢੀ ਆਉਂਦੀ ਹੈ। ਹਾਂ ਭੋਲਾ ਇੱਥੇ ਨਾ, ਇੱਥੇ ਭੋਲਾ ਕਾਹਤੋਂ ਭਲਾ?
ਬੜਾ ਇਸ ਤਰ੍ਹਾਂ
ਲਾਭਾ ਨਹੀਂ, ਵੱਟ ਸੀ ਉੱਥੇ, ਇੱਥੇ ਕਿ ਇੱਕ ਵੱਟ ਸੀ ਤਾਂ ਕਰਕੇ ਭੋਲਾ ਹੈ। ਐ ਨਾ ਇਹ ਪੱਟਿਆ ਤਾਂ ਬਈ ਹੁਣ ਆਪਾਂ ਕੋਈ ਸਬਜ਼ੀ ਲਾਉਣ ਵਾਲੇ ਬਣਾਂਗੇ। ਨਹੀਂ ਐ ਪਏ ਥਾਂ ਬਿੱਠੇ ਥਾਂ ਦਾ ਕੀ ਫਾਇਦਾ ਕਿ ਨਹੀਂ? ਆ ਭਿੰਡੀਆਂ ਵੀ ਆਪਾਂ ਐ ਕਰਨੀਆਂ, ਇਹ ਇਹਦੇ ਉੱਤੋਂ ਲਾਹ ਕੇ ਨਾ ਚੌਲਾਂ ਦੀਆਂ ਵੱਲਾਂ ਤੇ ਇਹਨਾਂ ਨੂੰ ਥੱਲੇ ਵੱਢ ਦੇਣਾ ਛੱਡ ਕੇ ਫਟ ਫਟ, ਇਹ ਥੱਲੇ ਫੁੱਟ ਕੇ ਨਾ ਭਿੰਡੀ ਦੇਣੀ ਆਪਾਂ ਨੂੰ। ਉਹ ਵਾਲਾ ਪਰੇ ਬਾਪੂ ਤਾਂ ਕਦੋਂ ਦਾ ਆਖੀ ਜਾਂਦਾ ਸੀ ਬਣਾਓ ਤਾਂ, ਪਰ ਗੱਲ ਕਰ ਪਹਿਲਾਂ ਗਿੱਲਾ ਸੀ ਕੰਮ। ਹੂੰ ਚਾਹ ਇੱਧਰ ਪੜਦੀ ਹੋਣਾ ਸਵੇਰੇ ਇੱਕ ਤਾਂ ਡਰਮੀ ਲਿਆਉਣੀ ਆ।
ਗਰਮੀ ਹੈਗੀ ਤਾਂ
ਹੂੰ ਖੇਤ ਹੈ, ਖੇਤ ਨਹੀਂ ਘਰੇ ਲੈ ਗਿਆ ਮੈਂ। ਆਹ ਲੀਟਰ ਚੱਕ ਆਪਣਾ, ਖਾਲੀ ਹੈ ਨਾ,
ਹੂੰ ਠੀਕ ਹੋ।
ਇਹਨੂੰ ਲੈ ਕੇ ਚੱਲਾਂਗੇ ਘਰੇ, ਵੱਢਾਂਗੇ ਇਹਨੂੰ।
ਪੱਤ ਖੜਕਾਇਆ ਕਰਦਾ ਨਾ ਹੁਣ।
ਹੂੰ ਲਿਆਵਾਂਗੇ ਮਿਰਚਾਂ ਦੇ ਬੂਝੇ ਫਿਰ ਚੰਗਾ।
ਹੂੰ
ਹੂੰ ਕੋਈ ਇੱਕ ਅੱਧੀ ਵੱਟ ਬਣਾ ਕੇ ਮੂਲੀ ਨੱਪ ਕੇ ਵੇਖ ਲਾਂਗੇ।
ਹੂੰ।
ਇੱਧਰ ਨੂੰ ਨਹੀਂ ਆਈ ਚੌਲੇ, ਹੈ ਨਾ?
ਹੂੰ।
ਚਾਰ।